ਸੋ ਅੱਜ ਦੇ ਦਿਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆ ਕੇ ਨੌਵੇਂ ਪਾਤਸ਼ਾਹ ਨੂੰ ਪ੍ਰਗਟ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਲੋਕਾਈ ਤੱਕ ਮੈਸੇਜ ਪਹੁੰਚਾਉਣ ਲਈ ਅੱਜ ਉਹਨਾਂ ਨੂੰ ਮਿਲੇ ਸੀਗੇ। ਜਿਹੜੇ ਸਰਕਾਰੀ ਗੈਂਗਸਟਰ ਆ, ਸਰਕਾਰ ਦੀ ਪੁਸ਼ਤ ਪਨਾਹੀ ਚੱਲਦੇ ਆ, ਉਹਨਾਂ ਨੇ ਮਾਰਿਆ ਸਿੱਧੂ ਮੂਸੇਵਾਲੇ ਨੂੰ। ਸੋ ਪੰਜਾਬ ਦੇ ਵਿੱਚ ਜਿਹੜਾ ਹੈਗਾ, ਇੱਥੇ ਤੇ ਸਾਨੂੰ ਮਾਰ ਗਈ ਆ ਸਰਕਾਰ ਭਾਰਤ ਦੀ, ਸੈਂਟਰ ਦੀ, ਤੇ ਸਾਨੂੰ ਵਿਦੇਸ਼ਾਂ ਵਿੱਚ ਵੀ ਚੁਣ ਚੁਣ ਕੇ ਮਾਰ ਰਹੀ ਆ।
ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ। ਇਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਰਵਾਈ ਜਾ ਰਹੀ ਪੰਥਕ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਹਲਕਾ ਕਾਦੀਆਂ ਦੇ ਕਸਬਾ ਭੈਣੀ ਮੀਆਂ ਖਾਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਟ੍ਰੇਡ ਸੈੱਲ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਤੇ ਹਲਕਾ ਕਾਦੀਆਂ ਦੇ ਇੰਚਾਰਜ ਜਤਿੰਦਰਬੀਰ ਸਿੰਘ ਪੰਨੂ ਵੱਡੇ ਕਾਫਲੇ ਸਮੇਤ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਲਈ ਰਵਾਨਾ ਹੋਏ ਨੇ। ਗੱਲਬਾਤ ਕਰਦਿਆਂ ਪ੍ਰਧਾਨ ਜਤਿੰਦਰਬੀਰ ਸਿੰਘ ਪੰਨੂ ਨੇ ਆਖਿਆ ਕਿ ਅੱਜ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਪੰਥਕ ਕਾਨਫਰੰਸ ਕਰਵਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9 ਅਗਸਤ 2025, ਅੱਜ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਮੀਰੀ ਪੀਰੀ ਕਾਨਫਰੰਸ ਰੱਖੀ ਗਈ ਆ, ਜਿਹਦੇ ਵਿੱਚ ਭੈਣੀ ਮੀਆਂ ਖਾਂ ਤੋਂ, ਹਲਕਾ ਕਾਦੀਆਂ ਤੋਂ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਮੈਂ ਤੇ ਮੇਰੇ ਕੁਝ ਨੌਜਵਾਨ ਵੀਰ, ਸਾਡੇ ਕੁਝ ਅਹੁਦੇਦਾਰ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਇਤਿਹਾਸਕ ਦਿਨ ਹੈਗਾ, ਇਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਨਾਲ ਔਰ ਉਹਨਾਂ ਦੇ ਅਨੁਯਾਈ, ਉਹਨਾਂ ਦੇ ਭਗਤ ਜਾਂ ਉਹਨਾਂ ਦੇ ਜਿਹੜੇ ਪੈਰੋਕਾਰ ਸੀਗੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਹਦਾ ਇਤਿਹਾਸ ਵਿੱਚ ਇੱਕ ਬਹੁਤ ਸੁਨਹਿਰੀ ਅੱਖਰਾਂ 'ਚ ਨਾਮ ਦਰਜ ਹੈਗਾ। ਸੋ ਅੱਜ ਦੇ ਦਿਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆ ਕੇ ਨੌਵੇਂ ਪਾਤਸ਼ਾਹ ਨੂੰ ਪ੍ਰਗਟ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਲੋਕਾਈ ਤੱਕ ਮੈਸੇਜ ਪਹੁੰਚਾਉਣ ਲਈ ਅੱਜ ਉਹਨਾਂ ਨੂੰ ਮਿਲੇ ਸੀਗੇ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਸ ਤੋਂ ਪਹਿਲਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ 22 ਮੰਜੀਆਂ ਸੀਗੀਆਂ, ਜਿਹਦੇ ਵਿੱਚ ਵੱਖ-ਵੱਖ ਮਸੰਦ ਜਿਹੜੇ ਆਪਣਾ ਡੇਰਾ ਬਣਾ ਕੇ ਬੈਠੇ ਹੋਏ ਸੀਗੇ। ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜਿਹੜੇ ਸੀਗੇ, ਇੱਕ ਵਪਾਰੀ ਸੀਗੇ। ਉਹਨਾਂ ਦਾ ਜਹਾਜ਼ ਸਮੁੰਦਰ ਦੇ ਵਿੱਚ ਜਦੋਂ ਘਿਰ ਜਾਂਦਾ ਤੇ ਉਹ ਅਰਦਾਸ ਕਰਦੇ ਆ ਨੌਵੇਂ ਪਾਤਸ਼ਾਹ ਅੱਗੇ ਕਿ ਗੁਰੂ ਮਹਾਰਾਜ ਜੀ, ਮੈਂ ਤੁਹਾਡੇ ਦਰਬਾਰ ਜਾਂ ਤੁਹਾਡੇ ਗੁਰਦੁਆਰਾ ਸਾਹਿਬ ਆਵਾਂਗਾ, ਜੇ ਮੇਰਾ ਜਹਾਜ਼ ਜਿਹੜਾ ਹੈਗਾ ਮਾਲ ਦਾ, ਉਹ ਕਿਨਾਰੇ ਲੱਗ ਜੇ। ਸੋ ਇਸੇ ਤਰੀਕੇ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਜਿਹੜੇ ਵਪਾਰੀ ਸੀਗੇ, ਉਹਦਾ ਜਹਾਜ਼ ਜਿਹੜਾ ਕਿਨਾਰੇ ਲੱਗ ਜਾਂਦਾ। ਤੇ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਬਾਬਾ ਬਕਾਲਾ ਸਾਹਿਬ ਵਿਖੇ ਆਉਂਦੇ ਨੇ, ਉਸ ਵੇਲੇ 22 ਮੰਜੀਆਂ, ਭਾਵ ਕਿ 22 ਜਿਹੜੇ ਹੈਗੇ ਆ ਹੋਰ ਛੋਟੇ-ਛੋਟੇ ਜਿਹੜੇ ਆ ਉਹ ਇੱਕ ਮਸੰਦ ਬੈਠੇ ਸੀਗੇ ਭੁਲੇਖਾ ਪਾਉਣ ਨੂੰ ਕਿ ਸਿੱਖਾਂ ਦੇ ਨੌਵੇਂ ਗੁਰੂ ਅਸੀਂ ਆ। ਪਰ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਪੰਜ ਪੰਜ ਮੋਹਰਾਂ ਜਿਹੜੀਆਂ ਹਰ ਮੰਜੀ ਦੇ ਅਗਾੜੀ ਰੱਖਣੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਪਖੰਡੀਆਂ ਨੇ ਪੰਜ ਪੰਜ ਮੋਹਰਾਂ ਜਿਹੜੀਆਂ ਹੈਗੀਆਂ ਲੈ ਕੇ ਤੇ ਆਪਣੇ ਝੋਲੇ 'ਚ ਪਾ ਲਈਆਂ। ਆਖਰ ਵਿੱਚ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਪੰਜ ਮੋਹਰਾਂ ਭੇਟ ਕਰਕੇ ਤੇ ਫਤਿਹ ਗੁਜ਼ਾਰਦੇ ਨੇ, ਉਸ ਵੇਲੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਸਿੱਖਾ, ਤੂੰ 500 ਮੋਹਰਾਂ ਸੁੱਖ ਕੇ ਤੇ ਅੱਜ ਸਾਡੇ ਗੁਰੂ ਘਰ ਨੂੰ ਤੂੰ ਪੰਜ ਮੋਹਰਾਂ ਦਾਨ ਕਰ ਰਿਹਾ। ਸੋ ਉਸ ਵੇਲੇ ਦਾ ਇਤਿਹਾਸਕ ਪਲ ਜਿਹੜਾ ਸੀਗਾ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਉਹ ਕਹਿੰਦੇ ਨੇ ਕਿ ਸਾਚਾ ਗੁਰੂ ਲਾਧੋ ਰੇ, ਕਿ ਅੱਜ ਮੈਨੂੰ ਸੱਚਾ ਗੁਰੂ ਲੱਭ ਗਿਆ। ਸੋ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਪ੍ਰਗਟ ਹੁੰਦੇ ਨੇ ਆਪਣੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਤੇ ਸਿੱਖਾਂ ਨੂੰ ਨੌਵੇਂ ਗੁਰੂ ਜਿਹੜੇ ਹੈਗੇ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਅੱਠਵੇਂ ਗੁਰੂ ਸਾਹਿਬ ਸੀ ਸਾਡੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹ ਛੋਟੀ ਉਮਰ ਦੇ ਵਿੱਚ ਚੇਚਕ ਦੀ ਬਿਮਾਰੀ ਨਾਲ ਤੁਹਾਨੂੰ ਪਤਾ ਹੀ ਆ ਕਿ ਉਹ ਜਿਹੜੇ ਆ ਪਰਲੋਕ ਗਮਨ ਕਰ ਜਾਂਦੇ ਨੇ। ਸੋ ਅੱਜ ਦੀ ਕਾਨਫਰੰਸ ਜਿਹੜੀ ਸਾਡੀ ਮੀਰੀ ਪੀਰੀ ਕਾਨਫਰੰਸ ਹੈਗੀ ਆ, ਮੁੱਕਦੀ ਆਪਾਂ ਗੱਲ ਕਰਦੇ ਆ ਕਿ ਭਾਰਤ ਸਰਕਾਰ ਜਿਹੜੀ ਸਾਡੀ ਟਾਰਗੇਟ ਕਿਲਿੰਗ ਕਰਾ ਰਹੀ ਹੈਗੀ ਆ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ, ਜਿਵੇਂ ਕਿ ਭਾਈ ਹਰਜੀਤ ਸਿੰਘ ਨਿੱਝਰ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ, ਅਵਤਾਰ ਸਿੰਘ ਖੰਡਾ ਨੂੰ ਯੂਕੇ, ਇੰਗਲੈਂਡ ਦੇ ਵਿੱਚ ਮਾਰ ਦਿੱਤਾ ਗਿਆ ਸਲੋ ਪੋਇਜ਼ਨ ਦੇ ਕੇ। ਇਸੇ ਤਰੀਕੇ ਨਾਲ ਸਰਦਾਰ ਗੁਰਪਤਵੰਤ ਸਿੰਘ ਪੰਨੂ, ਜਿਹੜੇ ਸਿੱਖ ਫਾਰ ਜਸਟਿਸ ਦੇ ਲੀਗਲ ਐਡਵਾਈਜ਼ਰ ਨੇ ਔਰ ਸਪੋਕਸਮੈਨ ਨੇ ਰੈਫਰੈਂਡਮ ਦੇ, ਸੋ ਉਹਨਾਂ ਨੂੰ ਮਾਰਨ ਦੀ ਜਿਹੜੀ ਆ ਸਾਜ਼ਿਸ਼ ਪਿਛਲੇ ਸਾਲ ਜਿਹੜੀ ਆ ਅਮਰੀਕਾ ਦੀਆਂ ਏਜੰਸੀਆਂ ਨੇ ਜਿਹੜੀ ਆ ਉਹ ਪਰਦਾਫਾਸ਼ ਕੀਤਾ। ਇਸੇ ਤਰੀਕੇ ਨਾਲ ਸਿੱਧੂ ਮੂਸੇਵਾਲੇ ਦਾ ਟਾਰਗੇਟ ਕਿਲ ਹੋਇਆ। ਸਰਕਾਰ ਦੇ ਜਿਹੜੇ ਗੈਂਗਸਟਰ ਆ, ਜਿਹੜੇ ਸਰਕਾਰੀ ਗੈਂਗਸਟਰ ਆ, ਸਰਕਾਰ ਦੀ ਪੁਸ਼ਤ ਪਨਾਹੀ ਚੱਲਦੇ ਆ, ਉਹਨਾਂ ਨੇ ਮਾਰਿਆ ਸਿੱਧੂ ਮੂਸੇਵਾਲੇ ਨੂੰ। ਇਸੇ ਤਰੀਕੇ ਸਾਡੇ ਗੁਰਪ੍ਰੀਤ ਸਿੰਘ ਹਰੀ ਸਿੰਘ ਨੌ ਨੂੰ। ਸੋ ਪੰਜਾਬ ਦੇ ਵਿੱਚ ਜਿਹੜਾ ਹੈਗਾ, ਇੱਥੇ ਤੇ ਸਾਨੂੰ ਮਾਰ ਰਹੀ ਆ ਸਰਕਾਰ ਭਾਰਤ ਦੀ, ਸੈਂਟਰ ਦੀ, ਤੇ ਸਾਨੂੰ ਵਿਦੇਸ਼ਾਂ ਵਿੱਚ ਵੀ ਚੁਣ ਚੁਣ ਕੇ ਮਾਰ ਰਹੀ ਆ। ਇਸੇ ਸਬੰਧ ਵਿੱਚ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਵਿਸ਼ੇਸ਼ ਰੂਪ 'ਚ ਪਹੁੰਚ ਰਹੇ ਨੇ। ਸੋ ਉਹਨਾਂ ਦੇ ਵਿਚਾਰ ਸੁਣਨ ਲਈ ਮੇਰੇ ਨਾਲ ਹਲਕਾ ਕਾਦੀਆਂ ਤੋਂ, ਜ਼ਿਲ੍ਹਾ ਗੁਰਦਾਸਪੁਰ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਨੌਜਵਾਨ, ਸਾਡੇ ਬਜ਼ੁਰਗ ਸਾਥੀ ਤੇ ਸਾਡੇ ਅਹੁਦੇਦਾਰ ਜਿਹੜੇ ਆ ਆਪਾਂ ਜਾ ਰਹੇ। ਤੁਸੀਂ ਪਿੱਛੇ ਕੈਨਵਸ ਦੇਖ ਰਹੇ ਹੈਗੇ ਹੋ, ਇਹ ਹੈਗੀ ਆ ਲਾਹੌਰ ਦਰਬਾਰ ਦੀ। ਲਾਹੌਰ ਦਰਬਾਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ ਹੋਇਆ। ਸੋ ਗੱਲ ਕਰਦੇ ਆ ਕਿ ਸਾਡਾ ਸਿੱਖਾਂ ਦਾ ਰਾਜ ਜਿਹੜਾ 40 ਤੋਂ 45 ਵਰ੍ਹੇ ਰਿਹਾ। ਸੋ ਅਸੀਂ ਆਪਣਾ ਜਦੋਂ ਰਾਜ ਭਾਗ ਲੈਣ ਦੀ ਕੋਸ਼ਿਸ਼ ਕਰਦੇ ਆ ਭਾਰਤ ਸਰਕਾਰ ਦੇ ਕੋਲੋਂ, ਉਹ ਸਾਡੇ ਨੌਜਵਾਨ ਜਿਹੜਾ ਵੀ ਖਾਲਿਸਤਾਨ ਦੀ ਗੱਲ ਕਰਦਾ, ਫੋਰ ਐਗਜ਼ਾਮਪਲ ਦੀਪ ਸਿੱਧੂ ਦੀ ਗੱਲ ਕਰਾਂਗੇ ਆਪਾਂ। ਜਦੋਂ ਦੀਪ ਸਿੱਧੂ ਨੇ ਅਮਰਗੜ੍ਹ ਦੀ ਚੋਣ ਦੇ ਵਿੱਚ ਮਾਨ ਸਾਹਿਬ ਦੀ ਕਿਰਪਾਨ ਫੜ ਕੇ ਤੇ ਇੱਕ ਪਾਸੇ ਝਾੜੂ ਫੜ ਕੇ ਕਿਹਾ ਸੀਗਾ ਕਿ ਸਿੱਖੋ, ਤੁਸੀਂ ਝਾੜੂ ਫੜਨਾ ਪਸੰਦ ਕਰੋਗੇ ਕਿ ਛੇਵੇਂ ਪਾਤਸ਼ਾਹ ਦੀ ਕਿਰਪਾਨ ਫੜਨਾ ਪਸੰਦ ਕਰੋਗੇ? ਜਦੋਂ ਖੁੱਲ੍ਹ ਕੇ ਗੱਲ ਕੀਤੀ ਆ ਦੀਪ ਸਿੱਧੂ ਨੇ, ਤੇ ਸਟੇਟ ਨੇ ਉਹਨੂੰ ਫੇਕ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ। ਇਸੇ ਤਰੀਕੇ ਨਾਲ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਨੂੰ ਪਤਾ ਸੀਗਾ ਕਿ ਮੇਰੀ ਮੌਤ ਇੱਕ ਦਿਨ ਨਿਸ਼ਚਿਤ ਹੈਗੀ ਆ। ਉਹਨੇ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਕਿਹਾ ਹੈਗਾ ਕਿ ਬਾਪੂ, ਮੈਂ ਤੇਰੀ ਚੋਣ ਮੁਹਿੰਮ ਦੇ ਵਿੱਚ ਆਪ ਪ੍ਰਚਾਰ ਕਰਾਂਗਾ ਤੇ ਆਪਣੀ ਟਰਾਲੀ ਲੈ ਕੇ ਜਾਵਾਂਗਾ ਤੇਰੇ ਕਾਗਜ਼ ਭਰਾਉਣ ਲਈ। ਜਦੋਂ ਮੂਸੇਵਾਲੇ ਨੇ ਗੱਲ ਕੀਤੀ ਖਾਲਿਸਤਾਨ ਦੀ, ਉਹਨੂੰ ਸਰਕਾਰ ਨੇ ਆਪਣੇ ਗੈਂਗਸਟਰਾਂ ਕੋਲ ਮਰਵਾ ਦਿੱਤਾ। ਹੁਣ ਤੁਸੀਂ ਗੱਲ ਕਰਦੇ ਹੋ ਖਾਲਿਸਤਾਨੀ ਟੈਗ ਦੇਣ ਦੀ। ਜਦੋਂ ਸੁੱਖ ਜੀ ਸਾਡਾ ਬਹੁਤ ਵੱਡਾ ਰਾਜ ਜਿਹੜਾ ਹੈਗਾ, ਭਾਰਤ ਹਕੂਮਤ ਨੇ ਸਾਨੂੰ ਹਰਿਆਣਾ ਵੱਖ ਕਰਤਾ, ਹਿਮਾਚਲ ਵੱਖ ਕਰਤਾ। ਜਦੋਂ ਹੁਣ ਆਪਾਂ ਆਪਣੇ ਰਾਜ ਦੀ ਗੱਲ ਕਰਦੇ ਹਾਂ, ਆਪਣੀ ਹੱਦਾਂ ਦੀ ਗੱਲ ਕਰਦੇ ਹਾਂ, ਤੇ ਸਰਕਾਰ ਨੇ ਸਾਨੂੰ ਕੋਈ ਥਾਲੀ ਵਿੱਚ ਪਾ ਕੇ ਖਾਲਿਸਤਾਨ ਜਾਂ ਸਾਡਾ ਰਾਜ ਦੇ ਨਹੀਂ ਦੇਣਾ। ਇਸ ਕਰਕੇ ਸਾਡੇ ਨੌਜਵਾਨਾਂ ਦਾ ਘਾਣ ਜਿਹੜਾ ਬਦਸਤੂਰ ਜਾਰੀ ਆ, ਪਰ ਇਹਦਾ ਖਮਿਆਜਾ ਬਹੁਤ ਜਲਦੀ ਭਾਰਤ ਸਰਕਾਰ ਨੂੰ ਜਿਹੜਾ ਵਾ ਉਹ ਉਠਾਉਣਾ ਪਏਗਾ। ਬਾਕੀ ਖਬਰਾਂ ਵਿੱਚ ਇਹੀ ਆਇਆ ਗਾ ਕਿ ਕੈਨੇਡਾ ਦੇ ਵਿੱਚ ਇੱਕ ਦੂਤਾਵਾਸ ਜਿਹੜਾ ਹੈਗਾ ਖਾਲਿਸਤਾਨ ਦਾ ਖੁੱਲ੍ਹਿਆ, ਉਹਦੇ ਬਾਰੇ ਪੁਸ਼ਟੀ ਸਾਡੀ ਪਾਰਟੀ ਪ੍ਰਧਾਨ ਕਰਨਗੇ, ਸਾਡੀ ਸੀਨੀਅਰ ਲੀਡਰਸ਼ਿਪ ਕਰੂਗੀ। ਦੂਸਰੀ ਗੱਲ ਪੰਨੂ ਸਾਹਿਬ ਦੀ ਹੈਗੀ ਆ, ਸਾਡੇ ਰਸਤੇ ਵੱਖ ਹੋ ਸਕਦੇ ਆ, ਪਰ ਸਾਡੀ ਮੰਜ਼ਿਲ ਇੱਕ ਹੀ ਹੈਗੀ ਆ। ਬੇਸ਼ੱਕ ਉਹ ਦਲ ਖਾਲਸਾ ਵਾ, ਅੱਜ ਦੀ ਕਾਨਫਰੰਸ ਦੇ ਵਿੱਚ ਦਲ ਖਾਲਸਾ ਦਾ ਬਹੁਤ ਵੱਡਾ ਰੋਲ ਆ, ਉਹਨਾਂ ਦੇ ਵੀ ਉੱਥੇ ਮੁੱਖ ਜਿਹੜੇ ਹੈਗੇ ਅਹੁਦੇਦਾਰ ਆ ਰਹੇ ਨੇ, ਸਰਦਾਰ ਕੰਵਰਪਾਲ ਸਿੰਘ ਜੀ ਹੁਣੀ, ਮੰਡ ਸਾਹਿਬ ਹੁਣੀ ਆ ਰਹੇ ਨੇ। ਇਸੇ ਤਰੀਕੇ ਜੇ ਵਿਦੇਸ਼ਾਂ ਦੇ ਵਿੱਚ ਵੀ ਕੋਈ ਜਥੇਬੰਦੀਆਂ ਖਾਲਿਸਤਾਨ ਦੀ ਗੱਲ ਕਰਦੀਆਂ, ਟੀਚਾ ਸਾਡਾ ਇੱਕ ਹੀ ਹੈਗਾ, ਰਸਤੇ ਸਾਡੇ ਵੱਖ ਹੋ ਸਕਦੇ ਆ। ਇਹ ਸਾਨੂੰ ਅਕਸਰ ਸਵਾਲ ਲੋਕੀ ਕਰਨ ਲੱਗ ਪਏ ਆ ਕਿ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਫਾਂਸੀ ਦੇ ਚਾਰਜਸ ਦੇ ਤਹਿਤ ਭਾਗਲਪੁਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈਗਾ ਇੰਦਰਾ ਗਾਂਧੀ ਨੂੰ ਮਾਰਨ ਦੇ ਜੁਰਮ 'ਚ, ਤੇ 1999 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤਰਨਤਾਰਨ ਤੋਂ ਹੀ ਮਾਝੇ ਵਾਲਿਆਂ ਨੇ ਬਹੁਤ ਵੱਡੀ ਲੀਡ ਨਾਲ 4 ਲੱਖ ਤੋਂ ਪਲੱਸ ਵੋਟ ਨਾਲ ਮਾਨ ਸਾਹਿਬ ਨੂੰ ਜਿਤਾ ਦਿੱਤਾ। ਤੇ ਉਸ ਵੇਲੇ ਦਾ ਸੰਵਿਧਾਨ ਜਿਹੜਾ ਹੈਗਾ ਡਾਕਟਰ ਭੀਮ ਰਾਓ ਅੰਬੇਦਕਰ ਦਾ, ਉਹ ਕਹਿੰਦਾ ਹੈਗਾ ਕਿ ਜਿਹੜਾ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤ ਜਾਏਗਾ ਇੰਡੀਆ 'ਚ, ਉਹਦੀ ਫਾਂਸੀ ਦੀ ਸਜ਼ਾ ਵੀ ਮਾਫ ਕੀਤੀ ਜਾਊਗੀ। ਸੋ ਉਸ ਵੇਲੇ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਸਰਦਾਰ ਮਾਨ ਸਾਹਿਬ ਦੀ ਫਾਂਸੀ ਸਜ਼ਾ ਮਾਫ ਕਰਤੀ ਗਈ ਸੀਗੀ, ਕਿਉਂਕਿ 4 ਲੱਖ ਤੋਂ ਪਲੱਸ ਵੋਟ ਨਾਲ ਮਾਨ ਸਾਹਿਬ ਜਿੱਤੇ ਸੀਗੇ। ਹੁਣ ਇੱਥੇ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਦੀ। ਹੁਣ ਆਪਣੇ ਭਾਈ ਅੰਮ੍ਰਿਤਪਾਲ ਜਿਹੜੇ ਆ, ਉਹ ਵੀ ਲਗਭਗ 4 ਲੱਖ ਤੋਂ ਵੱਧ ਲੀਡ ਲੈ ਕੇ ਖਡੂਰ ਸਾਹਿਬ ਤੋਂ ਬਣੇ ਆ। ਹੁਣ ਸਵਾਲ ਹੈਗਾ ਕਿ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਸਰਕਾਰ ਰਿਲੀਜ਼ ਕਰ ਰਹੀ, ਜਦ ਕਿ ਕਸ਼ਮੀਰ ਦਾ ਇੱਕ ਮੈਂਬਰ ਪਾਰਲੀਮੈਂਟ ਸੀਗਾ ਜਿਹਨੂੰ ਹੁਣ ਮੌਨਸੂਨ ਸੱਤਰ ਦੇ ਵਿੱਚ ਉੱਥੇ ਵਿਸ਼ੇਸ਼ ਅਧਿਕਾਰ ਤੌਰ ਤੇ ਬੋਲਣ ਦਿੱਤਾ ਗਿਆ ਹੈਗਾ, ਉਹ ਵੀ ਵੱਖਵਾਦੀ ਸੀਗਾ, ਜੰਮੂ ਕਸ਼ਮੀਰ ਦਾ ਮੈਂਬਰ ਪਾਰਲੀਮੈਂਟ। ਪਰ ਹੁਣ ਜੇ ਅੰਮ੍ਰਿਤਪਾਲ ਦੀ ਆਪਾਂ ਗੱਲ ਕਰੀਏ ਕਿ ਭਾਈ ਅੰਮ੍ਰਿਤਪਾਲ ਨੇ ਨਾ ਤੇ ਕੋਈ ਬੰਦਾ ਉਹ ਕਿਸੇ ਕੌਮ ਦਾ ਮਾਰਿਆ, ਨਾ ਕੋਈ ਬੰਬ ਧਮਾਕਾ ਕੀਤਾ, ਤੇ ਉਹ ਇੱਕ ਐਜ਼ ਏ ਚੁਣੇ ਮੈਂਬਰ ਪਾਰਲੀਮੈਂਟ ਆ ਤੇ ਸਰਕਾਰ ਫਿਰ ਨਹੀਂ ਸੱਦ ਰਹੀ। ਇਹਦਾ ਇੱਕੋ ਇੱਕ ਕਾਰਨ ਹੈਗਾ ਕਿ ਜਦੋਂ ਦੀ ਬੀਜੇਪੀ ਕਾਂਗਰਸ ਸੱਤਾ ਦੇ ਵਿੱਚ ਆ ਗਈਆਂ, ਸਟਰੋਂਗ ਹੋ ਗਈਆਂ ਬੀਜੇਪੀ ਖਾਸ ਕਰਕੇ, ਇਹਨਾਂ ਨੇ ਸੰਵਿਧਾਨ ਹੀ ਤੁਹਾਡਾ ਅੰਦਰ ਖਾਤੇ ਚੇਂਜ ਕਰਤਾ ਹੈਗਾ। ਕਈ ਧਾਰਾਵਾਂ ਇਦਾਂ ਦੀਆਂ ਵਾ ਜਿਹੜੀਆਂ ਉਹਨਾਂ ਨੇ ਉਹ ਮੱਦਾਂ ਹੀ ਖਤਮ ਕਰਤੀਆਂ। ਫੋਰ ਐਗਜ਼ਾਮਪਲ, ਪਹਿਲਾਂ ਯੂਏਪੀਏ ਹੁੰਦਾ ਸੀਗਾ, ਉਹਦੀ ਜਗ੍ਹਾ ਹੁਣ ਐਨਐਸਏ ਲਾਤਾ ਹੈਗਾ, National Security Act. National Security Act ਜਿਹੜਾ ਹੈਗਾ, ਉਹਦੇ ਵਿੱਚ ਬਹੁਤ ਵੱਡੀ ਪਾਵਰ ਹੈਗੀ ਆ, ਉਹ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਛੱਡਣ ਜਾਂ ਨਾ ਛੱਡਣ, ਇਹ ਅਮਿਤ ਸ਼ਾਹ, ਮੋਦੀ ਤੇ ਡਿਪੈਂਡ ਕਰਦਾ। ਜਿਹੜਾ ਪਹਿਲਾ ਸੰਵਿਧਾਨ ਹੈਗਾ, ਉਹਦੇ ਵਿੱਚ ਸੀਗਾ ਕਿ ਜੇ ਕੋਈ ਮੈਂਬਰ ਪਾਰਲੀਮੈਂਟ ਬਣ ਜਾਂਦਾ ਭਾਰਤ ਦਾ ਚੁਣਿਆ ਹੋਇਆ, ਤੇ ਉਹਦੀਆਂ ਸਾਰੀਆਂ ਸਜ਼ਾਵਾਂ ਮਾਫ, ਕਿਉਂਕਿ ਇਹ ਸਰਕਾਰਾਂ ਨੇ ਸੁੱਖ ਜੀ ਐਨਐਸਏ ਜਿਹੜਾ ਹੈਗਾ ਉਹ ਲਾਤਾ ਹੈਗਾ ਸਿਕਿਉਰਿਟੀ ਐਕਟ ਦੇ ਤਹਿਤ। ਉਹ ਸਰਕਾਰ ਚਾਹਵੇ ਛੱਡੇ ਜਾਂ ਨਾ ਛੱਡੇ, ਪਰ ਸਾਡੀ ਪਾਰਟੀ ਭਾਈ ਅੰਮ੍ਰਿਤਪਾਲ ਦੇ ਨਾਲ ਹੈਗੀ ਆ। ਵਾਰਸ ਪੰਜਾਬ ਦੀ ਜਥੇਬੰਦੀ ਵੀ ਸਾਡਾ ਹੀ ਸਮਝ ਲਓ ਇੱਕ ਰੂਪ ਹੈਗਾ ਸਾਡੀ ਪਾਰਟੀ ਦਾ। ਜਿੱਦਾਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਸਾਡੇ ਰਸਤੇ ਵੱਖ ਹੋ ਸਕਦੇ ਆ, ਟੀਚਾ ਸਾਰਿਆਂ ਦਾ ਸਾਡਾ ਇੱਕ ਹੀ ਹੈਗਾ। ਆਪਾਂ ਕੁਝ ਬੰਦੀ ਸਿੰਘ ਛਡਾਉਣ ਦੇ ਚੱਕਰ 'ਚ ਅੱਜ ਆਪਾਂ ਹੋਰ ਸੈਂਕੜੇ ਬੰਦੀ, ਹਜ਼ਾਰਾਂ ਬੰਦੀ ਜਿਹੜੇ ਆ ਹੋਰ ਸਰਕਾਰ ਨੇ ਸਾਡੇ ਕੈਦ ਕਰ ਲਏ ਹੈਗੇ ਆ। ਸੋ ਜੇ ਉੱਥੇ ਕਾਨਫਰੰਸ ਹੋਏਗੀ ਤੇ ਸਾਨੂੰ ਖੁਸ਼ੀ ਹੈਗੀ ਆ ਵੀ ਸਾਡੇ ਆਪਣੇ ਸਰਕਾਰੀ ਕਾਗਜ਼ਾਂ ਦੇ ਵਿੱਚ ਜਦੋਂ ਤੁਹਾਡੇ ਕੋਲ ਸਰਕਾਰ ਦੀ ਪੂਰੀ ਪਾਵਰ ਹੈਗੀ, ਕਾਗਜ਼ਾਂ ਵਿੱਚ ਭਾਵੇਂ ਤੁਸੀਂ ਸਾਰਾ ਪੰਜਾਬ ਹੀ ਨਸ਼ਿਆਂ ਦੇ ਮੁਕਤ ਕਰ ਦਿਓ ਵੀ ਸਾਰਾ ਪੰਜਾਬ ਨਸ਼ਿਆਂ ਦੇ ਮੁਕਤ ਹੋ ਗਿਆ, ਕਾਗਜ਼ਾਂ ਦੇ ਵਿੱਚ ਲਿਖਣਾ ਹੀ ਹੁੰਦਾ। ਮੌਜੂਦਾ ਗਰਾਊਂਡ ਲੈਵਲ ਦੇ ਉੱਤੇ ਇਹੋ ਜਿਹਾ ਕੁਝ ਨਹੀਂ ਹੋਇਆ।
ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਗਰੀਬਾਂ ਵਿਰੁੱਧ ਹੈਗਾ ਵੀ ਇਹ ਗਰੀਬ ਦਾ ਘਰ ਕੁੱਲਾ ਕਿਨੇ ਮਿਹਨਤ ਨਾਲ ਬਣਾਇਆ, ਉਹ ਢਾਉਣ ਡਈ ਆ ਸਰਕਾਰ। ਤੇ ਜਿਹਦੇ ਮਜੀਠੀਏ ਨੇ ਢਾਉਣੇ ਚਾਹੀਦੇ ਆ ਮਹਿਲ, ਉੱਥੇ ਕੋਈ ਹਰਕਤ ਨਹੀਂ ਹੈਗੀ। ਜਿਹੜਾ ਐਡੇ ਵੱਡੇ ਚਾਰਜਿਸ ਕਰਕੇ ਮਜੀਠੀਏ ਨੂੰ ਅੰਦਰ ਕੀਤਾ, ਅਸਲ ਦੇ ਵਿੱਚ ਤੇ ਯੁੱਧ ਨਸ਼ਿਆਂ ਵਿਰੁੱਧ ਉੱਥੋਂ ਸ਼ੁਰੂ ਹੋਊਗਾ, ਮਜੀਠੀਏ ਦੇ ਘਰ ਤੇ ਬੁਲਡੋਜ਼ਰ ਚਲਾ ਕੇ ਦਿਖਾਵੇ ਭਗਵੰਤ ਮਾਨ ਦੀ ਸਰਕਾਰ।
Jatinder Sodhi, KRT News Network.
One of the premium and prestigious professional institutes, providing a wide range of professional courses with 100% placement assistance. We are Sri Sai Group of Institute.